ਗੁਰਦੁਆਰਾ ਸਾਹਿਬ ਯਾਦ ਸ਼ਹੀਦਾਂ ਕੋਰੈਜੋ, ਰੇਜੋ ਇਮੀਲੀਆ ਵਿਖੇ ਕਲਤੂਰਾ ਸਿੱਖ ਇਟਲੀ ਦਾ ਨਵੇਂ ਵਰ੍ਹੇ ਦਾ ਧਾਰਮਿਕ ਕੈਲੰਡਰ ਕੀਤਾ ਗਿਆ ਜਾਰੀ। ਬੀਤੇ ਦਿਨੀਂ ਗੁਰਦੁਆਰਾ ਸਾਹਿਬ ਯਾਦ ਸ਼ਹੀਦਾਂ ਕੋਰੈਜੋ, ਰੇਜੋ ਇਮੀਲੀਆ ਦੀ ਪ੍ਰਬੰਧਕ ਕਮੇਟੀ ਵੱਲੋਂ ਇਟਲੀ ਦੀ ਸਿਰਮੌਰ ਧਰਮ ਪ੍ਰਚਾਰ ਸੰਸਥਾ ਕਲਤੂਰਾ ਸਿੱਖ ਇਟਲੀ ਦਾ ਨਵੇਂ ਵਰ੍ਹੇ 2025 ਦਾ ਕੈਲੰਡਰ ਸੰਗਤਾਂ ਲਈ ਜਾਰੀ ਕੀਤਾ ਗਿਆ। ਜ਼ਿਕਰਯੋਗ ਹੈ, ਕਲਤੂਰਾ ਸਿੱਖ ਸੰਸਥਾ ਪਿਛਲੇ ਇੱਕ ਦਹਾਕੇ ਤੋਂ ਵੀ ਵੱਧ ਸਮੇਂ ਤੋਂ ਸਿੱਖ ਇਤਿਹਾਸ ਦੀਆਂ ਕਿਤਾਬਾਂ ਇਟਾਲੀਅਨ, ਜਰਮਨ ਅਤੇ ਫ੍ਰੈਂਚ ਭਾਸ਼ਾ ਵਿੱਚ ਛਪਵਾ ਕੇ ਫ੍ਰੀ ਵੰਡਦੀ ਆ ਰਹੀ ਹੈ। ਇਟਲੀ ਵਿੱਚ ਹੋਣ ਵਾਲੇ ਲਗਭਗ ਸਾਰੇ ਹੀ ਨਗਰ ਕੀਰਤਨਾਂ ਵਿੱਚ ਸਿੱਖ ਇਤਿਹਾਸ ਦੀਆਂ ਸਮੇਂ-ਸਮੇਂ ਤੇ ਵੱਖ-ਵੱਖ ਕਿਤਾਬਾਂ ਇਟਾਲੀਅਨ ਵਿੱਚ ਛਪਵਾ ਕੇ ਫ੍ਰੀ ਵੰਡੀਆਂ ਜਾਂਦੀਆਂ ਹਨ। ਸੰਸਥਾ ਵੱਲੋਂ ਹਰ ਸਾਲ ਸਿੱਖ ਇਤਿਹਾਸ ਦੇ ਅਣਗੌਲੇ ਪਹਿਲੂਆਂ ਅਤੇ ਪਾਤਰਾਂ ਨੂੰ ਉਜਾਗਰ ਕਰਨ ਲਈ ਵੱਖ-ਵੱਖ ਸ਼ਖਸੀਅਤਾਂ ਨੂੰ ਸਮਰਪਿਤ ਕੈਲੰਡਰ ਵੀ ਛਪਵਾ ਕੇ ਫ੍ਰੀ ਵੰਡੇ ਜਾਂਦੇ ਹਨ। ਇਸੇ ਹੀ ਲੜੀ ਤਹਿਤ ਸਾਲ 2025 ਦਾ ਕੈਲੰਡਰ ਗੁਰੂ ਘਰ ਦੇ ਪਹਿਲੇ ਗ੍ਰੰਥੀ ਸਾਹਿਬਾਨ ਬਾਬਾ ਬੁੱਢਾ ਸਾਹਿਬ ਜੀ, ਗੁਰੂ ਸਾਹਿਬ ਦੇ ਕੀਰਤਨੀਏ, ਰਾਗੀ, ਢਾਡੀ ਅਤੇ ਕਵੀਸ਼ਰਾਂ ਨੂੰ ਸਮਰਪਿਤ ਉਹਨਾਂ ਦੀਆਂ ਤਸਵੀਰਾਂ ਲਗਾ ਕੇ ਇੱਕ ਕੈਲੰਡਰ ਬਹੁਤ ਹੀ ਮੁਸ਼ੱਕਤ ਨਾਲ ਤਿਆਰ ਕੀਤਾ ਗਿਆ ਹੈ, ਜੋ ਕਿ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਵਿਖੇ ਜਾਰੀ ਕਰਕੇ ਸੰਗਤਾਂ ਦੇ ਸਪੁਰਦ ਕੀਤਾ ਜਾ ਰਿਹਾ ਹੈ, ਤਾਂ ਜੋ ਇਹ ਸਾਡੇ ਘਰਾਂ ਦੀਆਂ ਕੰਧਾਂ ਦਾ ਸ਼ਿੰਗਾਰ ਬਣ ਸਕੇ, ਜਿਸ ਨਾਲ ਕਿ ਸਾਡੇ ਅਤੇ ਸਾਡੇ ਬੱਚਿਆਂ ਦੀ ਨਿਗਾਹ ਜਦੋਂ ਵੀ ਇਹਨਾਂ ਅਣਗੌਲੀਆਂ ਧਾਰਮਿਕ ਸ਼ਖਸੀਅਤਾਂ ਤੇ ਪਵੇ ਤਾਂ ਸਾਨੂੰ ਇਤਿਹਾਸ ਵਿੱਚੋਂ ਇਹਨਾਂ ਸ਼ਖਸੀਅਤਾਂ ਦੇ ਦਰਸ਼ਨ ਹੋਣ ਅਤੇ ਅਸੀਂ ਵੀ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਧਰਮ ਲਈ ਕੁਝ ਕਰਨ ਦਾ ਜਜ਼ਬਾ ਰੱਖੀਏ। ਇਹਨਾਂ ਸ਼ਬਦਾਂ ਦੀ ਸਾਂਝ ਗੁਰਦੁਆਰਾ ਸਾਹਿਬ ਵੱਲੋਂ ਮੁੱਖ ਸੇਵਾਦਾਰ ਭਾਈ ਗੁਰਪ੍ਰੀਤ ਸਿੰਘ ਵੱਲੋਂ ਪ੍ਰੈਸ ਨਾਲ ਪਾਈ ਗਈ। ਉਹਨਾਂ ਵੱਲੋਂ ਕਲਤੂਰਾ ਸਿੱਖ ਸੰਸਥਾ ਦੇ ਸੇਵਾਦਾਰਾਂ ਦਾ ਗੁਰਦੁਆਰਾ ਸਾਹਿਬ ਵਿਖੇ ਆਉਣ ਤੇ ਜੀ ਆਇਆਂ ਨੂੰ ਆਖਿਆ ਗਿਆ ਤੇ ਧੰਨਵਾਦ ਕੀਤਾ ਗਿਆ। ਭਾਈ ਗੁਰਪ੍ਰੀਤ ਸਿੰਘ ਨੇ ਅੱਗੇ ਆਖਿਆ ਕਿ ਉਹਨਾਂ ਦੀ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਕਲਤੂਰਾ ਸਿੱਖ ਸੰਸਥਾ ਦੇ ਨਾਲ ਹੈ ਅਤੇ ਭਵਿੱਖ ਵਿੱਚ ਕੀਤੇ ਜਾਣ ਵਾਲੇ ਸਮਾਗਮਾਂ ਵਿੱਚ ਵੀ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਯੂਰਪ ਤੇ ਇਟਲੀ ਦੀਆਂ ਸਮੂਹ ਸਾਧ ਸੰਗਤ ਨੂੰ ਬੇਨਤੀ ਪ੍ਰਵਾਨ ਕਰਨੀ ਜੀ। ਅੱਜ ਸਾਡੇ ਬਹੁਤ ਸਤਿਕਾਰਯੋਗ ਕਲਤੂਰਾ ਸਿੱਖ ਵਾਲੇ ਵੀਰ ਸਾਡੇ ਗੁਰਦੁਆਰਾ ਸਾਹਿਬ ਯਾਦ ਸ਼ਹੀਦਾਂ ਕੋਰੈਜੋ ਆਏ ਸਨ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਨਵੇਂ ਕੈਲੰਡਰ ਛਪਾਏ ਨੇ ਆਪਣੇ, ਜਿਹੜੇ ਆਪਣੇ ਅਕਾਲ ਤਖਤ ਸਾਹਿਬ ਤੋਂ ਕੈਲੰਡਰ ਛਪਦੇ ਨੇ, ਉਹਨਾਂ ਦੇ ਬਾਬਤ ਉਹਨਾਂ ਨੇ ਇੱਕ ਆਪਣਾ ਛਾਪਾ ਤਿਆਰ ਕਰਿਆ ਆਪਣਾ ਨਾਂ ਰੱਖ ਕੇ। ਤੇ ਸਾਡੇ ਬਹੁਤ ਸਤਿਕਾਰਯੋਗ ਗੁਰੂ ਘਰ ਦੇ ਰਾਗੀ ਤੇ ਢਾਡੀਆਂ ਨੂੰ ਸਮਰਪਿਤ ਸਾਡੇ ਪਹਿਲੇ ਰਾਗੀ ਭਾਈ ਮਰਦਾਨਾ ਜੀ ਤੇ ਢਾਡੀ ਨੱਥਮੱਲ ਜੀ ਉਹਨੇ ਤੇ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ, ਇਹਨਾਂ ਨੂੰ ਸਾਰੇ ਸਮਰਪਿਤ ਉਹਨਾਂ ਨੇ ਕੈਲੰਡਰ ਲਾਂਚ ਕੀਤਾ। ਇੱਥੇ ਥਾਂ ਥਾਂ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਕੈਲੰਡਰ ਪਹੁੰਚਾ ਰਹੇ ਨੇ ਤੇ ਪ੍ਰਬੰਧਕਾਂ ਨੂੰ ਵੀ ਬੇਨਤੀ ਹੈ, ਜਦੋਂ ਵੀਰ ਕੈਲੰਡਰ ਦੇ ਕੇ ਜਾਂਦੇ ਨੇ, ਭਾਈ ਸੰਗਤ 'ਚ ਜ਼ਰੂਰ ਵੰਡੋ। ਇੱਕ ਬੇਨਤੀ ਆ ਖਾਸ ਕਰਕੇ ਸਿੱਖ ਸੰਗਤ ਨੂੰ ਤੇ ਪ੍ਰਬੰਧਕਾਂ ਨੂੰ, ਜੇ ਮੰਨ ਲਓ ਕੋਈ ਕੈਲੰਡਰ ਦੇ ਵਿੱਚ ਸਾਨੂੰ ਕੋਈ ਗਲਤੀ ਜਾਂ ਊਣਤਾਈ ਕਰਨੀ ਆ ਨਾ, ਆਪਾਂ ਅਗਲੇ ਨੂੰ ਭੱਜ ਕੇ ਨਹੀਂ ਪੈ ਜਾਣਾ, ਖਾਸ ਕਰਕੇ ਪ੍ਰਬੰਧਕ ਸ਼੍ਰੇਣੀ। ਮੈਂ ਇੱਕ ਪ੍ਰਬੰਧਕ ਹੋਣ ਦੇ ਨਾਤੇ ਬੇਨਤੀ ਕਰਦਾ, ਆਪਾਂ ਅਗਲੇ ਨੂੰ ਪ੍ਰੇਮ ਨਾਲ, ਦੇਖੋ ਜਿਹੜਾ ਸਿੱਖ ਦਾ ਜੀਵਨ ਆ, ਸਿੱਖ ਨੇ ਜਾਂ ਦੂਏ ਸਿੱਖ ਨੂੰ ਜਾਂ ਗੁਰਸਿੱਖ ਨੇ ਦੂਏ ਗੁਰਸਿੱਖ ਨੂੰ ਪ੍ਰੇਮ ਨਾਲ, ਬੇਨਤੀ ਨਾਲ, ਜੇ ਆਪਾਂ ਇੱਕ ਕਿਸੇ ਤੋਂ ਛੋਟੀ ਮੋਟੀ ਮਿਸਟੇਕ ਹੋ ਵੀ ਜਾਂਦੀ ਆ, ਅਗਲੇ ਪਰ ਤੱਤੇ ਨਹੀਂ ਹੋ ਜਾਣਾ, ਅਗਲੇ ਨੂੰ ਪ੍ਰੇਮ ਨਾਲ ਵੀ ਬਾਈ ਜੀ ਇੱਥੋਂ ਆਹ ਚੀਜ਼ ਗਲਤ ਹੋ ਗਈ, ਇਹਨੂੰ ਸੁਝਾਅ ਨਾਲ, ਤੱਤੇ ਨਹੀਂ ਹੋਣਾ। ਤੱਤੇ ਹੋ ਕੇ ਅਸੀਂ ਆਪਣਾ ਬਹੁਤ ਕੁਝ ਵਿਗਾੜੀ ਬੈਠੇ ਹਾਂ। ਮੈਂ ਉੱਧਰ ਨੂੰ ਜਾਣ ਦੀ ਕੋਸ਼ਿਸ਼ ਨਹੀਂ ਕਰਾਂਗਾ। ਤੇ ਅੱਜ ਵੀਰ ਆਏ ਵੀ ਸੀ, ਆਉਣ ਵਾਲੇ ਸਮੇਂ 'ਚ ਕੁਛ ਵਧੀਆ ਪ੍ਰੋਗਰਾਮ ਉਲੀਕ ਰਹੇ ਨੇ ਕੁਲਤੂਰਾ ਸਿੱਖ ਬਾਰੇ ਆਪਣੇ ਜਥੇਬੰਦੀ, ਉਹਨਾਂ ਨੇ ਸਾਡੇ ਨਾਲ ਕੁਛ ਸਲਾਹਾਂ ਵੀ ਕੀਤੀਆਂ ਆਉਣ ਵਾਲੇ ਸਮੇਂ ਦੇ ਪ੍ਰੋਗਰਾਮਾਂ ਬਾਰੇ। ਉਹ ਵੀ ਕਮੇਟੀ ਕੁਲਤੂਰਾ ਆਉਣ ਵਾਲੇ ਸਮੇਂ ਵਿੱਚ ਸੰਗਤ ਅੱਗੇ ਰੱਖੂਗੀ। ਪਰ ਐਦਾਂ ਹੀ ਸਾਰੀ ਸੰਗਤ ਦੇ ਇਟਲੀ ਦੇ ਚਰਨਾਂ 'ਚ ਬੇਨਤੀ ਆ ਭਾਈ, ਪ੍ਰਬੰਧਕਾਂ ਦੇ ਵੀ, ਐਦਾਂ ਹੀ ਕੁਲਤੂਰਾ ਸਿੱਖ ਦਾ ਆਪਾਂ ਸਾਥ ਦੇਣਾ। ਜਦੋਂ ਕੋਈ ਨਵੀਂ ਕਿਤਾਬ ਜਾਂ ਕੈਲੰਡਰ ਕੁਛ ਵੀ ਨਵਾਂ ਉਪਰਾਲਾ ਕਰਦੇ ਨੇ ਭਾਈ, ਆਪਾਂ ਇਹਨਾਂ ਦਾ ਸਹਿਯੋਗ ਦੇਣਾ। ਜਿਵੇਂ ਮੇਰੇ ਚੇਤੇ ਆ, ਪਿਛਲੇ ਸਾਲ ਇਹਨਾਂ ਨੇ ਕਰਮੋਨੇ ਦੇ ਵਿੱਚ ਕੀਰਤਨੀ ਸਮਾਗਮ ਕਰਾਇਆ ਸੀ, ਉਹ ਵੀ ਬਾਕਮਾਲ ਪ੍ਰੋਗਰਾਮ ਸੀ, ਮਹਾਰਾਜ ਦੀ ਦਇਆ। ਉਹਦੇ 'ਚ ਮੈਨੂੰ ਇੱਕ ਕੰਮ ਬਹੁਤ ਇਹਨਾਂ ਦਾ ਵਧੀਆ ਲੱਗਿਆ, ਜਿਹੜਾ ਕਿ ਅਸੀਂ ਥੋੜ੍ਹਾ ਜਿਹਾ ਕੰਮ ਖਰਾਬ ਕਰ ਲਿਆ ਸੀ, ਪਰ ਮੈਨੂੰ ਵਡਿਆਈ ਦੇ ਪਾਤਰ ਨੇ ਭਾਈ, ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਆਪਣਾ ਕੁਲਤੂਰੇ ਵਾਲਿਆਂ ਨੇ, ਜਿਹੜੀ ਲੰਗਰ ਦੀ ਮਰਿਆਦਾ ਦੁਬਾਰਾ ਉਸ ਨੂੰ ਜੱਗ ਜ਼ਾਹਰ ਕਰਿਆ। ਜਿਹੜਾ ਅਸੀਂ ਅੱਜ ਕੰਮ ਫੜ ਲਿਆ, ਖੜੇ ਜੋੜੇ ਨੰਗੇ ਸਿਰੇ ਸਟਾਲਾਂ ਤੇ ਜਿਵੇਂ, ਨਹੀਂ, ਉਹ ਨਹੀਂ ਭਾਈ, ਉਹ ਸਾਡੀ ਮਰਿਆਦਾ ਨਹੀਂ ਹੈ ਸਿੱਖਾਂ ਦੀ। ਇਹਨਾਂ ਨੇ ਬਾਕਮਾਲ ਇੱਕ ਲੰਗਰ ਲਈ ਪ੍ਰੋਪਰ ਕੁਆਦਰੋ ਤਿਆਰ ਕਰਿਆ, ਉਹਦੇ 'ਚ ਮੈਟ ਵਿਛਾਏ, ਬਰਤਨ, ਸਾਰਾ ਪ੍ਰਬੰਧ, ਜਿਵੇਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਲੰਗਰ ਛਕਦੇ ਹਾਂ, ਬਾਕਮਾਲ। ਅੱਗੇ ਵੀ ਵੀਰ ਬੇਨਤੀ ਕਰਕੇ ਹਟੇ ਨੇ ਮੈਨੂੰ, ਕਹਿੰਦੇ ਵੀ ਅਸੀਂ ਆਉਣ ਵਾਲੇ ਸਮਾਗਮ ਵੀ ਕੋਸ਼ਿਸ਼ ਕਰਨੀ ਆ ਵੀ ਐਦਾਂ ਹੀ ਲੰਗਰ ਦੀ ਮਰਿਆਦਾ ਨੂੰ ਕਾਇਮ ਰੱਖੀਏ ਆਪਾਂ, ਪ੍ਰਬੰਧਕਾਂ ਨੇ ਖਾਸ ਕਰਕੇ ਭਾਈ ਜ਼ਰੂਰ ਇਹਨਾਂ ਦਾ ਸਹਿਯੋਗ ਦੇਣਾ। ਜਿਹੜੀਆਂ ਸਾਤੋਂ ਗਲਤੀਆਂ ਹੋ ਰਹੀਆਂ, ਦੇਖੋ ਪ੍ਰਬੰਧਕਾਂ ਦੀ ਡਿਊਟੀ ਆ ਵੀ ਆਪਾਂ ਆਪਣੀ ਸੰਗਤ ਨੂੰ ਜੱਗ ਜ਼ਾਹਰ ਕਰੀਏ ਵੀ ਉਹ ਗੱਲਾਂ ਛੱਡਦੇ ਜਾਈਏ। ਕਿਹਾ ਸੁਣਿਆ ਮਾਫ, ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।